navjot singh sidhu ਨੇ ਕੋਟਸ਼ਮੀਰ ਵਾਲੀ ਲੋਕ ਮਿਲਣੀ ਰੈਲੀ ਵਿੱਚ ਆਪਣੇ ਵੱਖਰੇ ਰਾਹ ਦਾ ਇਸ਼ਾਰਾ ਕਰ ਦਿੱਤਾ ਹੈ। ਮੰਚ ਤੋਂ ਜਿੱਥੇ ਆਗੂਆਂ ਨੇ ਨਵਜੋਤ ਸਿੰਘ ਸਿੱਧੂ ਦੀ ਇਮਾਨਦਾਰੀ ਨੂੰ ਰੱਜ ਕੇ ਪ੍ਰਚਾਰਿਆ, ਉੱਥੇ ਹੀ ਖੁਦ ਸਿੱਧੂ ਨੇ ਪੰਜਾਬੀਆਂ ਨੂੰ ਕਿਸੇ ਇਮਾਨਦਾਰ ਆਗੂ ਦੇ ਪਿੱਛੇ ਲੱਗਣ ਦਾ ਸੁਨੇਹਾ ਦਿੱਤਾ। ਭਾਵੇਂ ਉਹਨਾਂ ਕਿਸੇ ਦਾ ਨਾਂ ਨਹੀਂ ਲਿਆ, ਪਰ ਬਿਨਾਂ ਨਾਂ ਲਏ ਹੀ ਉਹਨਾਂ ਹੋਰ ਸਿਆਸਤਦਾਨਾਂ ਦੇ ਭ੍ਰਿਸ਼ਟ ਬੇਈਮਾਨ ਹੋਣ ਦੀ ਗੱਲ ਕੀਤੀ। ਜੋਸ਼ ਵਿੱਚ ਆਏ ਸਿੱਧੂ ਇੱਥੋਂ ਤੱਕ ਕਹਿ ਗਏ ਕਿ ਪਹਿਲਾਂ ਕੈਪਟਨ amrinder ਸਿੰਘ ਵੇਲੇ 75-25 ਚੱਲਦਾ ਸੀ, ਹੁਣ ਇਹ ਥੋੜ੍ਹਾ ਬਦਲ ਗਿਆ ਹੈ। ਉਹਨਾਂ ਕਿਹਾ ਕਿ ਹੁਣ ਚੱਲਦਾ ਹੈ 80-20, ਮੈਨੂੰ ਨਾ ਫੜਿਓ ਜੀ। ਕੜਾਕੇ ਦੀ ਠੰਢ ਦੇ ਬਾਵਜੂਦ ਬਠਿੰਡਾ ਇਲਾਕੇ ਵਿੱਚ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੇ ਸਾਥੀ ਦੂਜੀ ਵਾਰ ਵੱਡਾ ਇਕੱਠ ਕਰਨ ਵਿੱਚ ਕਾਮਯਾਬ ਰਹੇ। ਇਸ ਮੌਕੇ ਨਵਜੋਤ ਸਿੱਧੂ ਦੇ ਪੁਰਾਣੇ ਸਾਥੀਆਂ ਅਤੇ ਰੈਲੀ ਦੇ ਮੁੱਖ ਪ੍ਰਬੰਧਕ ਹਰਵਿੰਦਰ ਸਿੰਘ ਲਾਡੀ ਤੋਂ ਇਲਾਵਾ ਆੜ੍ਹਤੀਆਂ ਦੇ ਸੂਬਾ ਪ੍ਰਧਾਨ ਵਿਜੇ ਕਾਲੜਾ, ਸਾਬਕਾ ਵਿਧਾਇਕ ਮਹੇਸ਼ ਇੰਦਰ ਸਿੰਘ ਨਿਹਾਲ ਸਿੰਘ ਵਾਲਾ, ਸਾਬਕਾ ਮੰਤਰੀ ਦਰਸ਼ਨ ਸਿੰਘ ਬਰਾੜ ਦੇ ਬੇਟੇ ਕਮਲਜੀਤ ਸਿੰਘ ਬਰਾੜ ਸਮੇਤ ਹੋਰ ਵੀ ਕਈ ਆਗੂ ਮੰਚ ਉੱਤੇ ਨਜ਼ਰ ਆਏ। congress ਦੇ ਪੰਜਾਬ ਨਾਲ ਸੰਬੰਧਿਤ ਆਗੂਆਂ ਨੇ ਇਸ ਰੈਲੀ ਤੋਂ ਦੂਰੀ ਬਣਾ ਕੇ ਰੱਖੀ। ਨਵਜੋਤ ਸਿੰਘ ਸਿੱਧੂ ਦਾ ਬੇਟਾ ਵੀ ਪਹਿਲੀ ਵਾਰ ਮੰਚ ਉੱਤੇ ਨਜ਼ਰ ਆਇਆ। ਸਟੇਜ ਤੋਂ ਬਾਰ-ਬਾਰ ਨਵਜੋਤ ਸਿੱਧੂ ਨੂੰ ਇਮਾਨਦਾਰ ਆਗੂ ਦੱਸਦੇ ਹੋਏ ਪੰਜਾਬ ਨੂੰ ਅਜਿਹੇ ਹੀ ਇਮਾਨਦਾਰ ਲੀਡਰ ਦੀ ਲੋੜ ਦੱਸੀ ਗਈ। ਨਵਜੋਤ ਸਿੱਧੂ ਨੇ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਫਕਰ ਤੋਂ ਫਿਕਰ ਵੱਲ ਚਲਾ ਗਿਆ ਅਤੇ ਹੁਣ ਇਸ ਨੂੰ ਮੁੜ ਫਿਕਰ ਤੋਂ ਫਕਰ ਦੇ ਰਸਤੇ ਲਿਜਾਣ ਲਈ ਨੀਤੀ ਵਾਲੀ ਰਾਜਨੀਤੀ ਦੀ ਲੋੜ ਹੈ। ਪੰਜਾਬ ਸਣੇ ਉੱਤਰੀ ਭਾਰਤ ਦੀ ਖੁਸ਼ਹਾਲੀ ਲਈ ਉਹਨਾਂ ਬਾਰਡਰ ਖੋਲ੍ਹਣ ਦੀ ਲੋੜ ਉੱਤੇ ਵੀ ਜ਼ੋਰ ਦਿੱਤਾ। ਉਹਨਾਂ ਡਰੱਗ ਮਾਮਲੇ ਵਿੱਚ ਪੁਲਿਸ, ਸਿਆਸਤਦਾਨਾਂ ਅਤੇ ਸਮਗਲਰਾਂ ਦੀ ਮਿਲੀ ਭੁਗਤ ਦਾ ਮੁੱਦਾ ਵੀ ਚੁੱਕਿਆ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜ਼ਿਕਰ ਕਰਨ ਦੇ ਨਾਲ-ਨਾਲ ਉਹਨਾਂ ਬੇਅਦਬੀ ਦਾ ਮੁੱਦਾ ਵੀ ਉਭਾਰਿਆ। ਨਾਲ ਹੀ ਅਕਾਲੀਆਂ ਉੱਤੇ ਤਵਾ ਲਾਉਣ ਸਣੇ ਹਾਕਮ ਧਿਰ ਆਮ ਆਦਮੀ ਪਾਰਟੀ ਅਤੇ ਮੁੱਖ ਮੰਤਰੀ bhagwant mann ਉੱਤੇ ਵੀ ਨਿਸ਼ਾਨਾ ਸੇਧਿਆ। ਉਹਨਾਂ ਕਿਹਾ ਕਿ ਰਾਜਨੀਤੀ ਗੁਲਾਮੀ ਨਾਲ ਨਹੀਂ ਚੱਲਦੀ, ਨੀਤੀਆਂ ਨਾਲ ਚੱਲਦੀ ਹੈ। ਨਵਜੋਤ ਸਿੱਧੂ ਨੇ ਇਸ ਰੈਲੀ ਵਿੱਚ ਪੰਜਾਬ ਦੇ ਕਿਸੇ ਵੀ ਕਾਂਗਰਸੀ ਆਗੂ ਦਾ ਨਾਂ ਲੈਣ ਅਤੇ ਆਲੋਚਨਾ ਕਰਨ ਤੋਂ ਪਰਹੇਜ਼ ਕੀਤਾ, ਪਰ ਇਹ ਜ਼ਰੂਰ ਕਿਹਾ ਕਿ ਉਹਨਾਂ ਦੀ ਲੜਾਈ ਸਿਸਟਮ ਦੇ ਨਾਲ ਹੈ। ਇਹ ਵੀ ਕਿਹਾ ਕਿ ਜਿਹੜੇ ਉਹਨਾਂ ਦੇ ਵਿਰੋਧੀ ਅਤੇ ਨਿੰਦਣ ਵਾਲੇ ਨੇ, ਉਹ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਨੇ। congress ਪਾਰਟੀ ਬਾਰੇ ਉਹਨਾਂ ਕਿਹਾ ਕਿ congress ਦੀ ਵਿਚਾਰਧਾਰਾ ਅਨੇਕਤਾ ਵਿੱਚ ਏਕਤਾ ਵਾਲੀ ਹੈ, ਜਦਕਿ ਕੇਂਦਰ ਦੀ ਮੌਜੂਦਾ ਸਰਕਾਰ ਲੋਕਾਂ ਦਾ ਭਰੋਸਾ ਗਵਾ ਚੁੱਕੀ ਹੈ। ਜਦੋਂ EVM ਉੱਤੇ ਭਰੋਸਾ ਨਹੀਂ ਰਿਹਾ, ਜੁਡੀਸ਼ੀਅਲ ਬਾਰੇ ਵੀ ਸ਼ੰਕੇ ਖੜ੍ਹੇ ਹੋ ਰਹੇ ਨੇ, ਤਾਂ ਕਾਹਦਾ ਲੋਕਤੰਤਰ ਰਹਿ ਗਿਆ? ਸਿੱਧਾ ਹੰਟਰ ਚੁੱਕ ਲਓ ਅਤੇ ਲੋਕਾਂ ਨੂੰ ਅੱਗੇ ਲਾ ਲਓ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਮੁੱਖ ਮੰਤਰੀਆਂ ਦੇ ਘਰ ਸੱਦਿਆ ਜਾਂਦਾ ਸੀ। ਇਸੇ ਕਰਕੇ ਜਿਹੜਾ ਅਕਾਲੀ ਦਲ ਕਦੇ 45 ਸੀਟਾਂ ਤੋਂ ਘਟਿਆ ਨਹੀਂ ਸੀ, ਹੁਣ ਉਹ ਮਹਿਜ਼ 2 ਸੀਟਾਂ ਉੱਤੇ ਆ ਗਿਆ ਏ। ਉਹਨਾਂ ਪੰਜਾਬ ਦੇ ਵਿਗੜੇ ਅਮਨ ਅਮਾਨ ਦਾ ਮੁੱਦਾ ਵੀ ਚੁੱਕਿਆ ਅਤੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਦਾ ਕੋਈ ਭੈ ਨਹੀਂ। ਉਹਨਾਂ ਮੁੱਖ ਮੰਤਰੀ bhagwant mann ਅਤੇ ਅਰਵਿੰਦ ਕੇਜਰੀਵਾਲ ਲਈ ਅਪਸ਼ਬਦ ਵਰਤੇ ਅਤੇ ਪੰਜਾਬ ਦਾ 50,000 ਕਰੋੜ ਰੁਪਇਆ ਖਾਣ ਦਾ ਦੋਸ਼ ਮੜ੍ਹਿਆ।
ਇਹ ਗੁਰੂਆਂ ਦੀ ਬਾਣੀ ਸਾਨੂੰ ਤਾਰੂ, ਇਹ ਗੁਰੂਆਂ ਦੀ ਬਾਣੀ। ਇਸੇ ਕਰਕੇ ਅੱਜ ਜਦੋਂ ਅਸੀਂ ਫਖਰ ਤੋਂ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹਦੇ ਤੇ ਫਖਰ ਹੈ, ਅੱਜ ਫਖਰ ਤੋਂ ਜਿਹਦੇ ਫਿਕਰ ਤੇ ਆ ਗਏ ਜਦ, ਤੇ ਜੇ ਫਿਕਰ ਤੋਂ ਫਖਰ ਵੱਲ ਜਾਣਾ ਨਾ, ਪੰਜਾਬ ਪੱਬੀ ਭਾਰ ਖੜਾ ਕਰਨਾ ਤੇ ਸਾਫਾ ਉੱਚਾ ਕਰਨਾ ਹਰ punjabi ਦਾ, ਇੱਜ਼ਤ ਦੀ ਰੋਟੀ ਹਰ punjabi ਨੂੰ ਦੇਣੀ ਹੈ, ਤੇ ਫਿਕਰ ਤੋਂ ਫਖਰ ਦਾ ਰਸਤਾ ਗੁਰੂਆਂ ਦੀ ਬਾਣੀ ਦੇ ਰਾਹੀਂ ਹੀ ਜਾਊਗਾ, ਗੁਰੂ ਦੀ ਬਾਣੀ ਦੇ ਰਾਹੀਂ ਹੀ ਜਾਊਗਾ।
ਬੋਲੇ ਸੋ ਨਿਹਾਲ।
ਮੈਂ ਜਿਹੜੇ ਲੋਕ ਮੇਰਾ ਵਿਰੋਧ ਕਰਦੇ ਆ, ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਅੰਬ ਦੇ ਹੀ ਰੋੜੇ ਲੱਗਦੇ ਆ, ਨਿੰਮ ਦੇ ਤਾਂ ਕੋਈ ਰੋੜੇ ਨਹੀਂ ਮਾਰਦਾ, ਮਰੇ ਕੁੱਤੇ ਤੇ ਲੱਤ ਮਾਰਦਾ ਕੋਈ? ਦੱਸੋ, ਬੋਲੇ ਸੋ ਨਿਹਾਲ। ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕਹਿੰਦਾ ਕਿ ਅਸੀਂ ਗੁਰੂ ਸਾਹਿਬਾਨਾਂ ਦੀ ਇਸ ਪਾਰਟੀ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਅੱਡ ਅੱਡ ਸਾਡੀਆਂ ਭਾਸ਼ਾਵਾਂ, ਅੱਡ ਅੱਡ ਸਾਡੀਆਂ ਜ਼ਾਤਾਂ, ਅੱਡ ਅੱਡ ਸਾਡਾ ਕਲਚਰ, ਅੱਡ ਅੱਡ ਸਾਡਾ ਖਾਣ ਪਾਣ। ਲੈ ਤੁਸੀਂ ਸਾਊਥ ਇੰਡੀਆ ਚਲੇ ਜਾਓ, ਜ਼ੁਬਾਨ ਨਹੀਂ ਸਮਝ ਆਉਂਦੀ, ਪਰ ਸਾਡੀ ਇਸ ਅਨੇਕਤਾ ਦੇ ਵਿੱਚ ਏਕਤਾ ਹੈ ਔਰ ਉਸ ਏਕਤਾ ਨੂੰ ਭੰਗ ਨਹੀਂ ਹੋਣ ਦਿਆਂਗੇ। ਰਾਜਨੀਤੀ ਗੁਲਾਮੀ ਨਾਲ ਨਹੀਂ ਚੱਲਣੀ, ਨੀਤੀਆਂ ਨਾਲ ਚੱਲਣੀ ਹੈ, ਨੀਤੀਆਂ ਨਾਲ। ਬਣਾਈ ਆ ਕੋਈ ਨੀਤੀ? ਬਣਾਈ ਆ ਕੋਈ ਕੌਮ ਨੂੰ ਉਸਾਰਨ ਦੀ ਨੀਤੀ, ਕੌਮ ਨੂੰ ਖੜਾ ਕਰਨ ਦੀ ਨੀਤੀ? ਤੇ ਮੈਨੂੰ ਦੱਸਣ, ਜਿਹੜੇ ਬਦਲਣ ਆਏ ਸੀ, ਜਿਹੜੇ ਬਦਲਾਅ ਲੈ ਕੇ ਆਏ ਸੀ, ਉਹ ਤਾਂ ਪਤੰਦਰ ਲੱਭਦੇ ਹੀ ਨਹੀਂ। ਉਹ ਤਾਂ 150-150 ਗੱਡੀ ਲੈ ਕੇ ਐ ਭਮੀਰੀਆਂ ਵਾਂਗੂ ਫਿਰਦੇ ਆ। ਉਦੋਂ ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ। ਯਾਰ ਤਾਂ ਦਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਸਾਡੀ ਕੌਮ ਉਦੋਂ ਤੱਕ ਨਹੀਂ ਉੱਠ ਸਕਦੀ ਜਿਹਦੀ ਕੋਠੀ ਦਾਣੇ, ਭਰਾਵੋ, ਉਹਦੇ ਕਮਲੇ ਵੀ ਸਿਆਣੇ। ਸਾਡੀ ਕੌਮ punjabi ਉਦੋਂ ਤੱਕ ਉੱਠ ਨਹੀਂ ਸਕਦੇ ਜਦੋਂ ਤੱਕ ਸਾਡੀ ਆਰਥਿਕਤਾ ਨਹੀਂ ਬਣਦੀ, ਜਦੋਂ ਤੱਕ punjab ਨੂੰ ਇੱਜ਼ਤ ਦੀ ਰੋਟੀ ਨਹੀਂ ਮਿਲਦੀ, ਜਦੋਂ ਤੱਕ ਕਿਸਾਨੀ ਖੜੀ ਨਹੀਂ ਹੁੰਦੀ। ਅੱਧਾ ਘੰਟਾ ਮੇਰੀ ਗੱਲ ਸੁਣ ਲੈਣਾ ਤੇ ਉਦੋਂ ਬਾਅਦ ਜਦੋਂ ਜਾਓਗੇ, ਜੇ 5000 ਆ ਤਾਂ 50,000 ਨੂੰ ਸੁਣਾਊ ਤੇ ਅਲਖ ਜਗਾਊ। ਇਹੀ ਮੇਰਾ ਮਕਸਦ ਹੈ ਔਰ ਮੇਰਾ ਮਕਸਦ ਇਸ ਸਿਸਟਮ ਦੇ ਖਿਲਾਫ ਹੈ। ਜਿਹੜੇ ਮੇਰਾ ਵਿਰੋਧ ਕਰਦੇ ਆ, ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ। ਅੱਜ ਕੀ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹਨ? ਅੱਜ ਜਥੇਦਾਰਾਂ ਨੂੰ ਘਰੇ ਬੁਲਾਇਆ ਜਾਂਦਾ ਹੈ।
ਧਰਮ ਨੂੰ ਜਿਹਦੀ ਸਵਾਰੀ ਹੋਣੀ ਚਾਹੀਦੀ ਸੀ, ਜਿਹਦੀ ਸੇਧ ਹੋਣੀ ਚਾਹੀਦੀ ਸੀ, ਧਰਮ ਦੀ ਘੁੜਸਵਾਰੀ ਕਰਨ ਲੱਗੇ ਲੋਕ। ਜਥੇਦਾਰਾਂ ਨੂੰ ਚੀਫ ਮਿਨਿਸਟਰਾਂ ਦੇ ਘਰ ਸੱਦਿਆ ਜਾਂਦਾ ਹੈ, ਉੱਥੋਂ ਹੁਕਮ ਦਵਾਏ ਜਾਂਦੇ ਆ। ਕਾਉਂਕੇ ਸਾਹਿਬ ਵਰਗੇ ਜਥੇਦਾਰ, ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ। ਕੀ ਕਹਿੰਦੀ ਹੈ ਉਹ? ਉਹ ਇਹ ਕਹਿੰਦੀ ਹੈ, ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਪੁਲਿਸ ਵਾਲੇ ਕਠਪੁਤਲੀਆਂ ਬਣ ਗਏ। ਕੱਲੇ ਪੁਲਿਸ ਵਾਲਿਆਂ ਨੂੰ ਨਾ ਦੇਖੋ, ਜਿਹੜੇ ਪੁਲਿਸ ਵਾਲਿਆਂ ਦੇ ਉੱਤੇ ਹੁਕਮ ਸੁਣਾਉਂਦੇ ਸੀ, ਉਹ ਅਸਲੀ ਜ਼ਿੰਮੇਵਾਰ ਨੇ। ਜਦੋਂ ਤੁਸੀਂ ਕਾਨੂੰਨ ਦਾ ਸਿਆਸੀਕਰਨ ਕਰ ਦਿਓਗੇ, ਪੁਲਿਸ ਦਾ ਸਿਆਸੀਕਰਨ ਕਰ ਦਿਓਗੇ ਤੇ ਨਿੱਜੀ ਮਫਾਦ ਦੇ ਵਾਸਤੇ, ਨਿੱਜੀ ਫਾਇਦਿਆਂ ਦੇ ਵਾਸਤੇ ਤੁਸੀਂ ਕਾਨੂੰਨ ਨੂੰ ਆਪਣੀ ਕਠਪੁਤਲੀ ਬਣਾ ਕੇ ਇਸਤੇਮਾਲ ਕਰੋਗੇ ਤੇ ਫਿਰ ਲੋਕ ਸਜ਼ਾ ਦਿੰਦੇ ਆ। ਇਹ ਉਹ ਅਕਾਲੀ ਦਲ ਹੈ ਜਿਹੜਾ 45 ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਕਿਉਂ ਖੜੇ ਆ? ਜਿਹੜੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰ ਗਏ, ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ। ਉਹ ਭਾਈ, ਕਿੰਨਾ ਗਿਰਾਂਗੇ ਆਪਾਂ? ਕਿਸ ਸਤਰ ਤੱਕ ਗਿਰਾਂਗੇ ਆਪਾਂ? ਸੈਂਟਰ ਦੀਆਂ ਸਰਕਾਰਾਂ, ਲੋ ਧਿਆਨ ਨਾਲ ਸੁਣਨਾ, ਸੈਂਟਰ ਦੀਆਂ ਸਰਕਾਰਾਂ, ਉਹਨਾਂ ਨੇ ਕੀ ਦਿੱਤਾ ਪੰਜਾਬ ਨੂੰ? ਪਹਿਲਾਂ ਹੁੰਦਾ ਸੀ 75-25, ਕੈਪਟਨ ਤੇ badal, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ, ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ 75, ਮੇਰੀ 25, ਜੇ ਮੇਰੀ ਸਰਕਾਰ ਤਾਂ ਮੇਰੀ 75 ਤੇ ਤੇਰੀ 25। ਹੁਣ ਹੋ ਗਿਆ 80-20, ਮੈਨੂੰ ਨਾ ਫੜਿਓ ਜੀ। ਮੈਨੂੰ ਨਾ ਫੜਿਓ ਜੀ। ਉਹ ਕਿਹੜਾ ਕਾਨੂੰਨ ਆ ਓਏ? ਆ ਖਹਿਰਾ ਦੇਤਾ ਅੰਦਰ, ਇਹ ਕਿਹੜੇ ਕਾਨੂੰਨ ਦੇ ਤਹਿਤ ਦਿੱਤਾ ਓਏ? ਨਵਜੋਤ ਸਿੰਘ ਸਿੱਧੂ ਨੂੰ 323 ਚ ਦੇਤਾ, ਬਰੀ ਹੋਇਆ ਹੋਇਆ ਬੰਦਾ। ਸੁਪਰੀਮ ਕੋਰਟ ਕਹਿੰਦੇ ਮੰਨਦੇ ਹੀ ਨਹੀਂ ਜੀ, ਦੁਬਾਰਾ ਕਰੋ ਕੇਸ। ਲੈ ਤਾਂ ਫੜ ਲਓ ਪੂੰਛ ਕਾਨੂੰਨ ਦੀ। 323 ਚ ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਹੈ।
ਉਹ ਭਾਈ ਈਵੀਐਮ ਤੇ ਸ਼ੱਕ ਹੈ, ਇਲੈਕਸ਼ਨ ਕਮਿਸ਼ਨ ਤੇ ਭਰੋਸਾ ਨਹੀਂ, ਜੁਡੀਸ਼ਰੀ ਤੇ ਭਰੋਸਾ ਨਹੀਂ। ਹਾਂਜੀ, ਸੜਕ ਤੇ ਖੜ ਕੇ ਧਰਨਾ ਨਹੀਂ ਦੇ ਸਕਦੇ। ਲੋਕ ਸਭਾ ਦੇ ਵਿੱਚ 146 ਐਮਪੀ ਬਾਹਰ ਤੇ ਬਤਾਉਂ ਦੀ ਡੈਮੋਕ੍ਰੇਸੀ ਆ ਓਏ। ਕਾਹਦੀ ਡੈਮੋਕ੍ਰੇਸੀ ਹੈ? ਵੈਸੇ ਹੀ ਹੰਟਰ ਫੜ ਲਓ, ਠੋਕੀ ਜਾਓ ਬੰਦੇ।